ਮਰਦਾਬਾ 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 ਜੈ ਭਾਨ ਮਾਤਰਾ ਮਰਦਾਬਾ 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 ਜੇ ਸਾਡੇ ਉਸ ਪੱਤਰਕਾਰ ਦੀ ਕੋਈ ਗਲਤੀ ਸੀ ਤਾਂ ਉਸ ਨੂੰ ਕਾਨੂੰਨੀ ਤਰੀਕੇ ਦੇ ਨਾਲ ਉਹ ਵਿਧਾਇਕ ਡਿਪਟਾ ਸਕਦਾ ਸੀ ਉਹਦੇ ਤੇ ਕੇਸ ਕਰ ਸਕਦਾ ਸੀ ਜਾਂ ਕੋਈ ਵੀ ਆਪਣੀ ਕੰਪਲੇਂਟ ਦਰਜ ਕਰਵਾ ਸਕਦਾ ਸੀ ਇਹ ਮੇਰਾ ਬੇਨਤੀ ਪਰਵਾਨ ਕਰਿਓ ਪੂਆ ਓਲਾਂ ਦੀ ਖਿਮਾ ਜੇ ਕਦਰ ਨੂੰ ਕੇਸ ਪਹੁੰਚਿਆ ਵੀ ਮਾਫੀ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੋਰਟਾ ਵਰਤਿਓ ਇਹ ਤਾਂ ਕਿਸੇ ਨੂੰ ਡੌਂਟ ਧੰਗਾਉਣ ਲਈ ਆਪਣੇ ਮਸਲੇ ਹਲ ਕਰਾਉਣ ਲਈ ਖਰਸਤਾ ਮੋਹਾਂ ਵਰਤੋ। ਉਹਦੀ ਗੱਲ ਇਹ ਇਸ ਤੇ ਆਰਾਮ ਘਰ ਘੱਟ ਭਜੋ ਇਹ ਤੁਸੀਂ ਸੱਚ ਨੇ ਕਹਣਾ ਚਾਹੁੰਦੇ ਹੋ। ਅਸ ਤੇ ਆਰਾਮ ਘਰ ਭਜਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਸੱਚ ਨੇ ਕਹੋਗੇ ਉਸ ਤੇ ਆਟੋੜੇ ਸੁਤੇ ਪੈ ਸਰਾਣੇ ਆ ਕੇ ਵੱਢ ਜਾਣਗੇ। ਜੇ ਤੁਸੀਂ ਸਮਾਜ ਦੇ ਵਿੱਚੋਂ ਸਹੀ ਪਤਾ ਕਰਨਾ ਚਾਹੁੰਦੇ ਹੋ ਸੱਚ ਦੀ ਗੱਲ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਹੋ। ਇੱਕ ਗੰਭੀਰ ਮੁੱਦੇ ਦੇ ਸਬੰਧ ਦੇ ਵਿੱਚ ਇੱਕ ਵਿਧਾਇਕ ਵੱਲੋਂ ਸਾਡੇ ਪੱਤਰਕਾਰ ਸਾਥੀ ਨਾਲ ਬਸ ਲੋਕੀ ਕੀਤੀ ਗਈ ਹੈ ਮੈਂਬਰ ਪਾਰਲੀਮੈਂਟ ਜਿਹੜਾ ਕਾਂਗਰਸ ਦਾ ਉਹਨੇ ਇੱਕ ਬਸ ਲੋਕੀ ਕੀਤੀ ਸੀ ਸਾਡੀ ਪੱਤਰਕਾਰ ਭੈਣ ਨਾਲ ਦਿੱਲੀ ਕਿਸਾਨ ਅੰਦੋਲਨ ਦੇ ਦੌਰਾਨ ਉਹਦਾ ਪਤਲਾ ਭੁੱਕਿਆ ਸੀ ਇਹ ਇਸ ਕਰਕੇ ਰਾਸੀ ਪਾਰਟੀਆਂ ਦੇ ਵਿੱਚ ਆਗੂ ਆਉਂਦੇ ਜਾਂਦੇ ਰਹਿੰਦੇ ਨੇ ਮੈਂ ਦੱਸ ਦੇਣਾ ਸਮਰਾਲੇ ਵਾਲੇ ਸਾਥੀ ਵੀ ਤੇ ਮਾਛਵੜੇ ਵਾਲੇ ਜਿਹੜੇ ਪੁਰਾਣੇ ਸਾਥੀ ਨੇ ਉਹ ਸਾਡੇ ਨਾਲ ਰਹੇ ਸੀ 20 ਆਪਣੇ 25 12 30 20 ਨੂੰ ਅਸੀਂ ਮਾਛੋੜਾ ਸਾਹਿਬ ਦੇ ਵਿੱਚ ਚੰਨ ਕਮਲ ਸਾਹਿਬ ਚੌਂਕ ਦੇ ਵਿੱਚ ਕੀ ਨਾਮ ਹੈ ਜੀ ਆਪਣਾ ਮੈਂ ਸੰਦੀਪ ਸ਼ਰਮਾ ਸੰਦੀਪ ਜੀ ਅੱਜ ਜਿਹੜਾ ਇਹ ਪਤਲਾ ਕੋਕਨ ਦਾ ਸਵਭ ਬਣੇਗਾ ਕੀ ਕਹਿਣਾ ਚਾਹੁੰਦੇ ਇਹ ਪੂਰੀ ਘਟਨਾ ਬਾਰੇ ਜਿਹੜੀ ਆ ਜਿਵੇਂ ਕਿ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ ਉਸੇ ਦੌਰਾਨ ਸਾਡੇ ਇੱਕ ਪੱਤਰਕਾਰ ਹੈ ਸੰਦੀਪ ਲਾਧੂ ਦਾ ਉਹਦੀ ਕੋਈ ਸੇ ਮਸਲੇ ਤੇ ਗੱਲਬਾਤ ਹੋ ਰਹੀ ਸੀ ਆਪਣੇ ਵਿਧਾਇਕ ਨੇ ਸੌਰ ਤੋਂ ਹਰਮਿੰਦਰ ਸਿੰਘ ਪਠਾਨ ਮਾਤਰਪ ਔਰ ਇਸੇ ਗਲਵਾ ਦੇ ਦੌਰਾਨ ਪਤਾ ਨਹੀਂ ਕਿਸੇ ਗਲ ਤੋਂ ਤੈਸ ਜਾ ਕੇ ਪਰਮੀਤ ਸਿੰਘ ਪਠਾਨ ਮਾਜਰਾ ਨੇ ਉਸ ਪੱਤਰਕਾਰ ਨੂੰ ਦੇਖਾਂਗੇ ਧਮਕੀ ਦਿੱਤੀਆਂ ਔਰ ਜੋ ਕਿ ਬੜੀ ਨਿੰਦਣਯੋਗ ਗੱਲ ਹੈ ਕਿ ਕੋਈ ਵੀ ਮਸਲਾ ਜਿਹੜਾ ਗੱਲਬਾਤ ਨਾਲ ਹੱਲ ਹੋ ਸਕਦਾ ਔਰ ਜੇਕਰ ਉਸ ਮਸਲੇ ਦੀ ਵੀਡੀਓ ਵਾਇਰਲ ਨਾ ਹੁੰਦੀ ਹੋ ਸਕਦਾ ਕਿਸੇ ਨੂੰ ਪਤਾ ਹੀ ਨਾ ਚੱਲਦਾ ਕਿਉਂਕਿ ਦੇਖੋ ਵਿਧਾਇਕ ਬਣੇ ਨੇ ਵੱਡੇ ਲੱਖ ਤੋਂ ਵੱਧ ਵੋਟਰਾਂ ਨੇ ਉਹਨੂੰ ਤੇ ਵਿਸ਼ਵਾਸ ਕਰਕੇ ਉਹਨੂੰ ਬਣਾਇਆ ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੈਸ ਦਾ ਕੰਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਉੱਥੇ ਸਰਕਾਰ ਦੀਆਂ ਕਮੀਆਂ ਨੂੰ ਜਾਇ ਵਿਅਕਤੀਗਤ ਤੌਰ ਤੇ ਕਿਸੇ ਨੇਤਾ ਦੀ ਕਦੇ ਨੂੰ ਦਿਖਾਉਣਾ ਉਹ ਕੋਈ ਨਿੱਜੀ ਲੜਾਈ ਨਹੀਂ ਹੁੰਦੀ ਉਸ ਨੂੰ ਨਿੱਜੀ ਲੜਾਈ ਬਣਾਉਣਾ ਬਹੁਤ ਵੀ ਮੈਂ ਕਹਿੰਦਾ ਵੀ ਘਟੀਆਂ ਘਟ ਸੋਚ ਵਾਲੇ ਬੰਦੇ ਦੀ ਗੱਲ ਹੋ ਸਕਦੀ ਹੈ ਇਹ ਇਹ ਜੇ ਕੋਈ ਮਸਲਾ ਨਹੀਂ ਸੀ ਔਰ ਅੱਜ ਅਸੀਂ ਮਾਛਰਾ ਸਾਹਿਬ ਵਿੱਚ ਪ੍ਰੈਸ ਕਲੱਬ ਮਾਛੀਵਾੜਾ ਸਮਰਾਲਾ ਜਿਹਦੇ ਵਿੱਚ ਇਲੈਕਟ੍ਰੋਨਿਕ ਤੇ ਇਲੈਕਟ੍ਰੋਨਿਕ ਤੇ ਨਾਲ-ਨਾਲ ਪ੍ਰੈਸ ਮੀਡੀਆ ਵੀ ਆਇਆ ਹੋਇਆ ਤੇ ਨਾਲ ਕੁਝ ਇਨਸਾਫ ਪਸੰਦ ਜੱਥੇਬੰਦੀਆਂ ਦੇ ਆਗੂ ਵੀ ਆਏ ਹੋਣ ਤਾਂ ਉੱਥੇ ਅਸੀਂ ਅੱਜ ਪਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਤੇ ਆਮ ਆਦਮੀ ਪਾਰਟੀ ਦੀ ਜੇਕਰ ਕੋਈ ਅਨੁਸ਼ਾਸਨੀ ਬਾਡੀ ਹੈ ਤੋ ਤਾਂ ਮੰਗ ਕਰਦੇ ਆਂ ਵੀ ਇਸ ਮਸਲੇ ਤੇ ਨੋਟਿਸ ਲੈ ਕੇ ਜੇਕਰ ਕੋਈ ਗਲਤੀ ਵਿਧਾਇਕ ਨੇ ਕੀਤੀ ਹੈ ਤਾਂ ਉਹਦਾ ਉਹਦੇ ਦੇ ਦਾ ਪਛਤਾਣ ਦਿੱਤਾ ਜਾਵੇ ਤੇ ਉਹ ਤੋਂ ਇਹਦਾ ਅਹਿਸਾਸ ਕਰਾਇਆ ਜਾਵੇ ਪ੍ਰੈਸ ਨਾਲ ਟਕਰਾ ਕਿਸੇ ਵੀ ਲੋਕਤੰਤਰ ਦੀ ਸਰਕਾਰ ਦੇ ਲਈ ਚੰਗਾ ਨਹੀਂ ਹੁੰਦਾ ਪਰ ਦੇਖਣ ਚ ਇਹ ਆ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਉਹ ਪ੍ਰੈਸ ਨੂੰ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਾਂ ਖਰੀਦਣ ਦੀ ਸੋ ਕਿ ਦੋਨੀਆਂ ਚੀਜ਼ਾਂ ਲੋਕਤੰਤਰ ਲਈ ਠੀਕ ਨਹੀਂ ਕੀ ਗੱਲ ਹੈ ਕਿ ਮੈਂ ਅਮਰਿਤਪਾਲ ਮਾਛਵਾੜਾ ਸਾਹਿਬ ਇੱਕ ਪੱਤਰਕਾਰ ਪੱਤਰਕਾਰ ਇਸ ਗਲਤੀ ਨਿਖੇਦੀ ਕਰਦਾ ਜਿਹੜੀ ਆਪਣੇ ਪਠਾਨ ਮਾਜਰਾ ਵੱਲੋਂ ਸਾਡੇ ਪੱਤਰਕਾਰ ਸਾਥੀ ਨਾਲ ਕੀਤੀ ਗਈ ਹੈ ਉਹਦਾ ਅੱਜ ਅਸੀਂ ਉੱਤੇ ਪੁਤਲਾ ਫੂਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਕਿ ਉਹ ਆਪਣੀ ਅਨੁਸ਼ਾਸਨੀ ਕਮੇਟੀ ਦੇ ਜ਼ਰੀਏ ਇਸ ਵਿਧਾਇਕ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਣ ਕਿਉਂਕਿ ਜੇਕਰ ਇਦਾਂ ਦੇ ਐਕਸ਼ਨ ਲੈ ਜਾਣਗੇ ਤਾਂ ਇਹ ਤੁਹਾਡੇ ਲਈ ਵੀ ਚੰਗਾ ਹੈ ਤੇ ਸਮਾਜ ਲਈ ਵੀ ਚੰਗਾ ਹੈ ਬਾਕੀ ਰਹੀ ਗੱਲ ਆਮ ਤੋਂ ਖਾਸ ਬਣ ਚੁੱਕੇ ਹੋ ਪਰੰਤੂ ਅਸੀਂ ਕਹਿੰਦੇ ਹਾਂ ਕਿ ਜਦੋਂ ਹੁਣ ਤੁਸੀਂ ਤੁਹਾਨੂੰ ਜੜੀਆਂ ਨੇ ਸੀਟਾਂ ਜਾਂ ਤੁਹਾਨੂੰ ਕੁਰਸੀਆਂ ਵਾਕਸ ਦਿੱਤੀਆਂ ਗਈਆਂ ਨੇ ਗੁਰੂ ਪਾਸ਼ਾ ਵੱਲੋਂ ਤਾਂ ਇਹਨਾਂ ਦੀ ਕਦਰ ਮਰਿਆਦਾ ਕਰੋ ਇਸ ਕਰਕੇ ਲੋਕਾਂ ਦੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਵਾਂਗ ਵਿੱਚ ਰੁਜਦਾ ਤੁਸੀਂ ਪਹਿਲਾਂ ਵੇਚ ਰਿਆ ਕਰਦੇ ਸੀਗੇ ਤੇ ਜਿਹੜੀਆਂ ਇਹ ਧਮਕੀਆਂ ਲੈ ਕੇ ਮੈਂ ਤੈਨੂੰ ਬਾਹਰ ਦੇਖੂ ਉਹ ਉੱਥੇ ਮਿਲੀ ਮੈਨੂੰ ਇਹ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਜੇ ਪਠਾਨ ਮਾਜਰਾ ਨੂੰ ਲੱਗਦਾ ਕਿ ਉਹ ਇਦਾਂ ਕਰਕੇ ਕਰ ਸਕਦਾ ਤਾਂ ਆਜਾ ਮਾਛੀਵਾੜੇ ਤੇ ਫਿਰ ਆ ਗੱਲਾਂ ਸਾਨੂੰ ਬੋਲ ਕੇ ਦਿਖਾ ਫਿਰ ਤੈਨੂੰ ਦਿਖਾਈਏ ਦਿੰਦਾ ਸਾਰੇ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਦਾ ਜਿਨ੍ਹਾਂ ਨੇ ਇਹ ਅੱਜ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ ਆਪਣੇ ਨਾਰੇ ਦਾ ਨਾਮ ਦੱਸੋ ਦੀਪਕ ਚਾਨਣਾ ਡੀ5 ਚੈਨਲ ਪੰਜਾਬੀ ਕੱਲ ਕੀਤੀ ਗਏ ਜਮ ਤੇ ਅੱਜ ਫੋਟੋਆਂ ਪੁੱਕਾ ਕੇ ਪਠਾਨਮਾਚ ਦਾ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵਿਧਾਇਕ ਆਮ ਆਦਮੀ ਪਾਰਟੀ ਦੀ ਸਰਕਾਰ 92 ਐਮਐਲਏ ਜਿੱਤ ਕੇ ਸੱਤਾ ਦੇ ਵਿੱਚ ਆਈ ਸੀ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਗਈ ਸੀ ਕਿਹਾ ਗਿਆ ਸੀ ਕਿ ਆਮ ਘਰ ਦੇ ਕਾਕੇ ਆ ਸੀ ਤਾਂ ਜਿਹੜੇ ਵਿਧਾਇਕ ਬਣੇ ਨੇ ਆਮ ਘਰਾ ਤੋਂ ਉੱਥੇ ਨੇ ਆਮ ਲੋਕ ਨੇ ਪਰ ਜਦਾਚ ਵਿਧਾਨ ਸਭਾ ਦੇ ਵਿੱਚ ਇਹ ਵਿਧਾਇਕ ਪਹੁੰਚਦੇ ਨੇ ਜੇ ਗੱਲ ਕਰੀਏ ਪਠਾਨਮਾਚਰਾ ਦੀ ਸਨੋਰ ਹਲਕੇ ਦੇ ਵਿਧਾਇਕ ਨੇ ਇਹ ਪਿਛਲੇ ਦਿਨੀयां ਨਾ ਦੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਕੇਬਲ ਆਪਰੇਟਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜੇ ਹਮਲੇ ਨੇ ਉਹ ਕੀਤੇ ਨੇ ਤਾਰਾਂ ਵੱਡੀਆਂ ਗਈਆਂ ਉਸ ਤੋਂ ਬਾਅਦ ਉੱਥੇ ਦੇ ਕਈ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਸੀ ਕਈ ਨਿਜੀ ਚੈਨਲਾਂ ਦੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਜੇ ਹੁਣ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਬਜਟ ਦਾ ਇਜਲਾਸ ਹੈ ਜਿਹੜਾ ਉਹ ਚੱਲ ਰਿਹਾ ਸੀਗਾ ਤਾਂ ਇੱਕ ABC ਨਿਊਜ਼ ਦੇ ਪੱਤਰਕਾਰ ਜਿਹੜੇ ਨੇ ਜਾਹੇ ਉਹ ਸੰਦੀਪ ਲਾਧੂ ਕੇ ਹੋਣੀ ਹੋਣ ਤੇ ਨਾਲ ਉਹਨਾਂ ਦੇ ਮਨਦੀਪ ਸਿੰਘ ਸੀਗੇ ਉਹਨਾਂ ਨੇ ਇੱਕ ਖਬਰ ਨਸ਼ਰ ਕੀਤੀ ਸੀਗੀ ਉਹਨਾਂ ਦੇ ਵਿਧਾਨ ਸਭਾ ਸੈਸ਼ਨ ਦੇ ਚੱਲਦੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਇੱਕ ਪਠਾਨ ਮਾਜਰਾਜੀ ਦੀ ਖਬਰ ਨਸ਼ਰ ਕੀਤੀ ਗਈ ਸੀ ਅ ਜਿਸ ਤੋਂ ਲੈ ਕੇ ਉਹਨਾਂ ਨੇ ਅਗਲੇ ਦਿਨ ਜਦੋਂ ਉਹ ਪੱਤਰਕਾਰ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਖੜੇ ਸੀਗੇ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੂੰ ਬਾਹਰ ਚੱਲ ਤੈਨੂੰ ਦੇਖਦਾ ਹਾਂ ਇੱਕ ਪੱਤਰਕਾਰ ਨੂੰ ਇੱਕ ਵਿਧਾਇਕ ਵੱਲੋਂ ਇਹ ਗੱਲਾਂ ਕਹਿਣੀਆਂ ਕਿੰਨੀਆਂ ਕਸ਼ੋਭਾ ਦਿੰਦੀਆਂ ਨੇ ਲੋਕਤੰਤਰ ਦਾ ਚੌਥਾ ਧਮ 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 ਕਿਹਾ ਜਾਂਦਾ ਹੈ ਪੱਤਰਕਾਰਾਂ ਨੂੰ ਜੇ ਅਕਸਰ ਦੇਖੀਏ ਲੋਕਾਂ ਦੀ ਆਵਾਜ਼ ਬਣਦੇ ਨੇ ਪੱਤਰਕਾਰ ਕਿਸੇ ਦੇ ਉੱਤੇ ਕੋਈ ਹਮਲਾ ਹੁੰਦਾ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ ਉਹ ਪੱਤਰਕਾਰ ਪਰ ਜੇ ਉਹ ਪੱਤਰਕਾਰਾਂ ਨੂੰ ਹੀ ਧਮਕੀਆਂ ਮਿਲਣ ਜਲਗ ਜਾਣ ਤਾਂ ਦੇਖਣਾ ਇਹ ਹੋਵੇਗਾ ਕਿ ਜੇ ਉਹਨਾਂ ਪੱਤਰਕਾਰਾਂ ਨੂੰ ਹੀ ਸਰਕਾਰਾਂ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਲੋਕਾਂ ਨੇ ਚੁਣੇ ਨੇ ਲੋਕਾਂ ਨੇ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਨੇ ਜੇ ਉਹੀ ਪੱਤਰਕਾਰਾਂ ਨੂੰ ਧਮਕਾਉਣ ਲੱਗੇ ਤਾਂ ਬਹੁਤ ਮਾੜੀ ਗੱਲ ਹੈ ਬਹੁਤ ਨਿੰਦਣਯੋਗ ਗੱਲ ਹੈ ਅੱਜ ਹਲਕਾ ਸਮਰਾਲਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਹਮਾਚੀਵਾੜਾ ਸਾਹਿਬ ਦੇ ਵਿੱਚ ਰਲ ਕੇ ਇੱਕ ਜਿਹੜਾ ਪਤਲਾ ਫੁਲਕ ਮੁਜਾਰਾ ਕੀਤਾ ਹੈ ਜਿਸ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੇ ਜਾਏ ਉਹ ਇਲੈਕਟ੍ਰੋਨਿਕ মিডিਆ ਹੋਵੇ ਜਾਏ ਉਹ ਪ੍ਰਿੰਟ মিডিਆ ਹੋਵੇ ਸਾਰੇ ਆ ਜਾਏ ਉਹ ਇਨਸਾਫ ਪਸੰਦ ਜਥੇਬੰਦੀਆਂ ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਜਿਹੜੇ ਇੱਥੇ ਪਹੁੰਚੇ ਨੇ ਸਾਡਾ ਸਾਥ ਦਿੱਤਾ ਇੱਕ ਛੋਟੇ ਜੇ ਸੱਦੇ ਤੇ ਇੱਥੇ ਪਹੁੰਚੇ ਆਂ ਤੇ ਭਗਵਾਨ ਤੁਮਾਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਆਂ ਅਜਿਹੇ ਜਿਹੜੇ ਵਿਧਾਇਕ ਨੇ ਥੋੜੇ ਇਹਨਾਂ ਨੂੰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਜਿਹਿਆਂ ਨੂੰ ਅਜਿਹੇ ਵਿਧਾਇਕਾਂ ਨੂੰ ਦੱਸਿਆ ਜਾਵੇ ਕਿ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ ਕੀ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਕਿੰਨੀਆਂ ਕਜਾਇਜ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਡੀਜੀਪੀ ਗੌਰਵ ਯਾਦਵ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ ਧੰਨਵਾਦ ਜੀ ਹਾਂਜੀ ਸੱਸੀ ਗੱਲ ਜੀ ਮੈਂ ਮਰਛਵਾੜਾ ਸਾਹਿਬ ਤੋਂ ਅਜੀਤ ਦਾ ਪੱਤਰਕਾਰ ਜੀ ਐਸ ਚੋਹਾਨ ਗੱਲ ਕਰ ਰਹੇ ਹਾਂ ਜੀ ਗੱਲ ਕਰੀਏ ਜਿਹੜਾ ਪੱਪਾ ਸੁਪੈ ਗਿਆ ਪਠਾਨ ਮੰਦਿਰ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜਾ ਪੱਤਰਕਾਰ ਹੁੰਦਾ ਪੱਤਰਕਾਰ ਇੱਕ ਸਮਾਜਿਕ ਹੁੰਦਾ ਹੈ ਉਹ ਕਿਸੇ ਪਾਰਟੀ ਦਾ ਜਿਹੜਾ ਆ ਉਹ ਵਕਾਊ ਨਹੀਂ ਹੁੰਦਾ ਤਲਵੇ ਚਟਨੀ ਨਹੀਂ ਹੁੰਦਾ ਹੈਗਾ ਉਹਦੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਆ ਉਸੇ ਨੇ ਪਾਰਟੀ ਦੀਆਂ ਫੁਕੀਆਂ ਦੱਸਣੀਆਂ ਹੁੰਦੀਆਂ ਨੇ ਉਸੇ ਨੇ ਪਾਰਟੀ ਦੀਆਂ ਨਕਾਮੀਆਂ ਦੱਸਣੀਆਂ ਹੁੰਦੀਆਂ ਨੇ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੀ ਗੱਲ ਕਰਦੇ ਨੇ ਇੱਕ ਪੱਤਰਕਾਰ ਤੇ ਜਦੋਂ ਪੱਤਰਕਾਰ ਦੇ ਜਿਹੜੀ ਕਿ ਇੱਕ ਧਮਕੀ ਦਿੱਤੀ ਜਾਵੇ ਐਕਐਮਐਲ ਦੇ ਵੱਲੋਂ ਤੈਨੂੰ ਮੈਂ ਦੇਖ ਲਊਗਾ ਤੈਨੂੰ ਨਾਕ ਕਰ ਦੂੰਗਾ ਉਹ ਕਰ ਦੂੰਗਾ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਘੱਟੀਆਂ ਸ਼ਬਦਾਵਲੀ ਵਰਤੀ ਗਈ ਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਸਾਬ ਨੂੰ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਉਪੀਐਸ ਸੀ ਜਿ ਉਹਨਾਂ ਨੇ ਪੰਜਾਬ ਦਾ ਦਰਦ ਖਾਇਆ ਸੀਗਾ ਉਹਨਾਂ ਦੀ ਪਾਰਟੀ ਨੂੰ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵੋਟ ਪਾ ਕੇ ਐਡੇ ਉੱਚੇ ਅਹੁਦੇ ਤੇ ਉਹਨਾਂ ਨੂੰ ਬਿਠਾਇਆ ਪੰਜਾਬ ਦੀ ਅਗਵਾਈ ਕਰਨ ਦੇ ਲਈ ਲਾਇਆ ਹੈਗਾ ਆ ਕਿਉਂਕਿ ਪੰਜਾਬ ਦੀ ਗੱਲ ਸੁਣਨ ਪੰਜਾਬ ਦੇ ਲੋਕਾਂ ਦਾ ਜਿਹੜਾ ਪੂਰਾ ਸਹਿਯੋਗ ਰਿਹਾ ਇਸ ਪਾਰਟੀ ਦੇ ਲਈ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹੈਗੇ ਆ ਕਿ ਜੇ ਇਸੇ ਤਰ੍ਹਾਂ ਤੁਹਾਡੀ ਪਾਰਟੀ ਦੇ ਨੁਮਾਇੰਦੇ ਤੁਹਾਡੇ ਐਮਐਲਏ ਜੇ ਇਸ ਤਰ੍ਹਾਂ ਦੀ ਭद्दी ਸ਼ਬਦਾਵਲੀ ਪੱਤਰਕਾਰਾਂ ਦੇ ਲਈ ਯੂਜ਼ ਕਰਨਗੇ ਤੇ ਜਿਹੜੇ ਤੁਹਾਨੂੰ ਉੱਪਰਲੇ ਉਧਿਆ ਦੇ ਉੱਪਰ ਉੱਚੀਆਂ ਕੁਰਸੀਆਂ ਦੇ ਉੱਪਰ ਬਿਠਾ ਸਕਦੇ ਆ ਤਾਂ ਬਹੁਤ ਛੇਤੀ ਆ ਜਿਹੜਾ ਉਹ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹੈਗੇ ਸੋ ਇੰਨੀਆਂ ਗੱਲਾਂ ਕਹਿੰਦੇ ਜੀ